ਦੇਸ਼ ਦੁਨੀਆ ਵਿੱਚ ਵੱਸਦੇ ਪੰਜਾਬੀਓ, ਖੁਸ਼ਾਮਦੀਦ, ਸਵਾਗਤ ਹੈ ਤੁਹਾਡਾ। ਜੇ ਗੱਲ ਆਪਾਂ ਟਾਵਰ ਮੋਰਚੇ ਦੀ ਕਰੀਏ, ਤਕਰੀਬਨ ਦੋ ਮਹੀਨੇ ਹੋ ਗਏ ਨੇ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਪ੍ਰਧਾਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਪ੍ਰਧਾਨ ਸਾਹਿਬ, ਜੇ ਗੱਲ ਆਪਾਂ ਸਿੱਖਾਂ ਦੀ ਏਕੇ ਦੀ ਕਰੀਏ, ਤਕਰੀਬਨ ਦੋ ਮਹੀਨੇ ਹੋ ਗਏ ਨੇ, ਅ, ਜੇ ਆਪਾਂ ਗੱਲਬਾਤ ਸਮਾਣੇ ਦੀ ਸਿੱਖ ਸੰਗਤ ਦੀ ਕਰੀਏ, ਵੱਡੀ ਮਾਤਰਾ ਦੇ ਵਿੱਚ ਨਹੀਂ ਪਹੁੰਚ ਰਹੀ ਹੈਗੀ, ਕਿਵੇਂ ਦੇਖਦੇ ਹੋ ਸਿੱਖਾਂ ਦੇ ਏਕੇ ਨੂੰ?
ਗੁਰੂ ਸਾਹਿਬ ਨੇ ਕਿਹਾ, ਸਵਾ ਲੱਖ ਸੇ ਇੱਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਖਾਊਂ। ਸਿੱਖ ਨੂੰ ਕਦੇ ਇਹ ਲੇਖੇ ਜੋਖੇ ਚ ਨਹੀਂ ਪੈਣਾ ਚਾਹੀਦਾ ਕਿ ਇਕੱਠ ਵੱਡਾ ਹੈ ਕਿ ਇਕੱਠ ਛੋਟਾ। ਗੱਲ ਸਾਨੂੰ ਸੋਚਣਾ ਚਾਹੀਦਾ ਹੈ ਕਿ ਆ ਜਿਹੜੇ ਅਸੀਂ ਬੈਠੇ ਹਾਂ, ਅਸੀਂ ਕੋਈ ਸਿਰਫਿਰੇ ਸਿੱਖ ਨਹੀਂ ਹੈ, ਅਣੀ ਅਸੀਂ ਅਣਖੀ ਹਾਂ, ਗੈਰਤਮੰਦ ਹੈ। ਗੱਲ ਹੈ ਅਸੀਂ ਗੁਲਾਮ ਬੰਦੇ ਹਾਂ। ਜਿਹੜੇ ਬੰਦੇ ਗੁਲਾਮ ਹੁੰਦੇ ਆ ਨਾ, ਜਿਨ੍ਹਾਂ ਦਾ ਘਰ ਨਾ ਹੋਵੇ, ਘਾਟ ਨਾ ਹੋਵੇ, ਤੇ ਫਿਰ ਉਹ ਕੌਮਾਂ ਕਦੇ ਉੱਪਰ ਚਲੀਆਂ ਜਾਂਦੀਆਂ, ਚੜ੍ਹਾਈ 'ਚ ਹੁੰਦੀਆਂ, ਕਦੇ ਉਹ ਨਿਮਾਣ ਮੰਨੀਆਂ ਹੁੰਦੀਆਂ। ਤੇ ਜੇ ਸਾਡਾ ਦਰਬਾਰ ਸਾਹਿਬ ਢਾਹ ਸਕਦੇ ਆ, ਗਲਾਂ 'ਚ ਟਾਇਰ ਪਾ ਸਕਦੇ ਆ, ਧੀਆਂ ਭੈਣਾਂ ਦੀਆਂ ਬੇਪਤੀਆਂ ਕਰਦੇ ਆ, ਪੱਚੀ ਸੌ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਅੱਗ ਲਾ ਕੇ ਸਾੜ ਸਕਦੇ ਆ, ਤੇ ਸਾਡੀ ਕੌਮ ਦੇ ਯੋਧਿਆਂ ਨੂੰ ਜੇਲ੍ਹਾਂ ਵਿੱਚ ਬੰਦ ਕਰ ਸਕਦੇ, ਬੰਦੀ ਬਣਾ ਕੇ ਤੀਹ ਤੀਹ ਸਾਲ ਥਾ ਸਾਡੀ ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਾਰਾ ਨੂੰ ਰੱਖ ਸਕਦੇ ਆ, ਤੇ ਗੁਰੂ ਨੂੰ ਗਲੀਆਂ 'ਚ ਰੋਲ ਸਕਦੇ ਆ, ਸਿੰਘਾਂ ਨੂੰ ਸਿੱਧੀਆਂ ਗੋਲੀਆਂ ਮਾਰ ਸਕਦੇ ਆ। ਪਰ ਇਹ ਸਾਰੀਆਂ ਗੱਲਾਂ ਗੁਲਾਮੀ ਦੀਆਂ। ਪਰ ਜਿਹੜਾ ਭਾਈ ਗੁਰਜੀਤ ਸਿੰਘ ਫੌਜੀ ਸਾਹਿਬ ਬੈਠੇ ਆ, ਇਹਦੀ ਲੜਾਈ ਨਾ ਵੱਟ ਦੀ ਹੈ, ਨਾ ਬੰਨੇ ਦੀ ਹੈ, ਨਾ ਘਰ ਦੀ ਹੈ, ਨਾ ਐਮਪੀ ਦੀ ਹੈ, ਗੱਲ ਤਾਂ ਹੈ ਗੁਰੂ ਦੀ।
ਜੀ।
ਉਹਨਾਂ ਨੇ ਕਿਹਾ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਆ, ਜੋ ਸਰਬੱਤ ਦਾ ਭਲਾ ਮੰਗਦਾ ਹੈ, ਅਵਲ ਅੱਲਾ ਨੂਰ ਪਾਏ ਕੁਦਰਤ ਦੇ ਸਭ ਬੰਦੇ। ਇਹ ਜਦੋਂ ਸਾਰੇ ਕੁਦਰਤ ਦੇ ਬੰਦੇ ਐ, ਤੇ ਫੇਰ ਉਸ ਗੁਰੂ ਨੂੰ ਇਹ ਚੱਕ ਕੇ ਉਹਨੂੰ ਗਲੀਆਂ 'ਚ ਖਿਲਾਰ ਦਿੱਤੇ ਜਾਣ ਤੇ ਉਹ ਮੁੱਛਾਂ ਨੂੰ ਤਾ ਦੇ ਕੇ ਤੁਰੇ ਫਿਰਨ, ਤੇ ਫੇਰ ਹਜੇ ਤੱਕ ਕਾਨੂੰਨ ਜਿਹੜਾ ਜਿਹੜਾ ਜਦੋਜਹਿਦ ਕਰਕੇ ਇਹ ਆਪਣਾ ਪੰਜਾਬ ਚੋਂ ਪਾਸ ਕਰਾ ਕੇ ਅਸੀਂ ਸਾਰੇ ਲੜਾਈ ਲੜੀ ਉਦੋਂ, ਇਹ ਕਾਨੂੰਨ ਇੱਥੋਂ ਪੰਜਾਬ ਚੋਂ ਪਾਸ ਕਰਾ ਕੇ ਦਿੱਲੀ ਚਲਾ ਗਿਆ ਹੈ, ਤੇ ਇਹ ਇਹਨੂੰ ਆਪਣੀ ਰਾਸ਼ਟਰਪਤੀ ਇਹਦੇ ਤੇ ਮੋਹਰ ਲਾਵੇ ਤੇ ਪਾਸ ਕਰੇ।
ਜੀ।
ਇਸ ਕਰਕੇ ਉਹਦੀ ਤਾਂ ਲੜਾਈ ਹੈ ਵੀ ਜਿਹੜਾ ਗੁਰੂ ਦੀ ਬੇਅਦਬੀ ਕਰਦਾ ਹੈ, ਉਹਨੂੰ ਉਮਰ ਕੈਦ ਦੀ ਹੋਣੀ ਚਾਹੀਦੀ ਹੈ।
ਹੂੰ
ਅਸੀਂ ਇਹ ਨਹੀਂ ਕਹਿੰਦੇ ਇਕੱਲੇ ਗੁਰੂ ਲਈ, ਜਿਹੜਾ ਵੀ ਧਰਮ ਗ੍ਰੰਥ ਹੈ, ਬੇਅਦਬੀ ਗੀਤਾ ਦੀ ਹੋਵੇ, ਬੇਅਦਬੀ ਕੁਰਾਨ ਦੀ ਹੋਵੇ, ਬੇਅਦਬੀ ਬਾਈਬਲ ਦੀ ਹੋਵੇ, ਇਹ ਕਿਸੇ ਦੀ ਬਾਈਬਲ ਦੀ ਹੋਵੇ, ਕਿਸੇ ਦੀ ਹੋਵੇ, ਇਹ ਬੇਅਦਬੀ ਨਹੀਂ ਹੋਣੀ ਚਾਹੀਦੀ।
ਹੂੰ
ਇਸ ਕਰਕੇ ਇਹ ਜਿਹੜੀ ਅਸੀਂ ਜਿਹੜੇ ਜਦੋਜਹਿਦ ਕਰਦੇ ਹਾਂ, ਗੁਲਾਮੀ ਦੀਆਂ ਨਿਸ਼ਾਨੀਆਂ। ਤੇ ਮੈਂ ਕਹਿਣਾ ਵੀ ਇਹ ਭਾਈ ਗੁਰਜੀਤ ਸਿੰਘ ਦਾ ਜੇ ਨੁਕਸਾਨ ਹੋ ਗਿਆ, ਇਹ ਅਮਿਤ ਸ਼ਾਹ, ਇੰਡੀਅਨ ਸਟੇਟ ਤੇ ਸਾਰਿਆਂ ਦੀ ਬਰਾਬਰ ਦੀ ਜ਼ਿੰਮੇਵਾਰੀ ਹੈ, ਪਰ ਅਸੀਂ ਜਿੱਤਾਂਗੇ ਜ਼ਰੂਰ ਇੱਕ ਦਿਨ, ਬਿਲਕੁਲ ਜਿੱਤਾਂਗੇ।
ਪ੍ਰਧਾਨ ਸਾਹਿਬ, ਅ, ਗੁਰਜੀਤ ਸਿੰਘ ਵੱਲੋਂ ਇੱਕ ਗੱਲ ਆਖੀ ਜਾ ਰਹੀ ਹੈ ਕਿ ਇੱਕ ਜਨਵਰੀ ਨੂੰ ਜਿਹੜੀਆਂ ਗਦਾਰ ਦੀਆਂ ਤਖਤੀਆਂ ਦਿੱਤੀਆਂ ਜਾਣਗੀਆਂ, ਜਿਹੜੇ ਜਿਹੜੇ ਇੱਥੇ ਨਹੀਂ ਪਹੁੰਚ ਰਹੇ ਹੈਗੇ, ਭਾਵੇਂ ਕੋਈ ਵੀ ਹੋਵੇ, ਤੁਸੀਂ ਸਹਿਮਤ ਹੋ ਇਸ ਚੀਜ਼ ਨਾਲ?
ਗੱਲ ਹੈ ਜੀ, ਉਹ ਭਾਈ ਗੁਰਜੀਤ ਸਿੰਘ ਲੜਾਈ ਲੜ ਰਹੇ ਆ,
ਹੂੰ
ਉਹ ਉਹਨਾਂ ਦੀ ਸੋਚ ਹੈ ਤੇ ਮੈਂ ਇੱਕੋ ਹੀ ਗੱਲ ਕਹਿਣਾ ਕਿ ਸਾਰਿਆਂ ਨੂੰ ਆਪਾਂ ਨੂੰ ਨਾ ਕਲਾਵੇ 'ਚ ਲੈ ਕੇ ਤੁਰਨਾ ਚਾਹੀਦਾ।
ਹੂੰ
ਹਜੇ ਤੱਕ ਕਿਸੇ ਨੂੰ ਆਪਾਂ ਆਪਦੇ ਵੱਲੋਂ ਇਹੋ ਜਿਹਾ ਯਾਨੀ ਕਿ ਹੁਕਮ ਫਰਮਾਨ ਨਹੀਂ ਜਾਰੀ ਕਰ ਦੇਣਾ ਚਾਹੀਦਾ, ਪਰ ਕੌਮ ਨੂੰ ਪਤਾ ਕਿਹੜੇ ਗੱਦਾਰ ਹੈ, ਕਿਹੜੇ ਪੰਥ ਦੇ ਵਫਾਦਾਰ ਹੈ, ਕਿਉਂਕਿ ਮੋਰਚੇ ਬੜੇ ਲੱਗੇ ਆ।
ਹੂੰ ਹੂੰ
ਹੁਣ ਬਰਗਾੜੀ ਮੋਰਚਾ ਤਾਂ ਕੁਝ ਸਾਡੇ ਸੱਜਣਾਂ ਨੇ ਚੱਕ ਲਿਆ ਸੀਗਾ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਫਤਿਹ ਦੋ ਤਰੀਕ ਨੂੰ ਤੇ ਉਧਰੋਂ ਸੋਲਾਂ ਤਰੀਕ ਨੂੰ ਪੰਜ ਸਿੰਘ ਗ੍ਰਿਫਤਾਰੀ ਦਿੰਦੇ ਆ।
ਜੀ। ਜੀ ਹੂੰ
ਉਧਰ ਲਤੀਫਪੁਰਾ ਮੋਰਚਾ, ਉੱਥੇ ਗਰੀਬਾਂ ਦੇ ਘਾਟ ਹੈ, ਦੋ ਸਾਲ ਤੋਂ ਉੱਥੇ ਬੈਠੇ ਆ।
ਹੂੰ
ਉਧਰ ਸੱਤ ਤਰੀਕ ਨੂੰ ਮੁੱਖ ਮੰਤਰੀ ਦਾ ਘਿਰਾਓ ਆ, ਉਹਦੇ ਵਿੱਚ ਮੋਰਚਾ ਬਹੁਤ ਵੱਡਾ ਲੱਗਿਆ ਹੋਇਆ।
ਹੂੰ ਜੀ।
ਇੱਧਰ ਡੱਲੇਵਾਲ ਸਾਹਿਬ ਮਰਤ ਵਰਤ ਮਰਨ ਵਰਤ ਤੇ ਬੈਠੇ ਹੋਏ ਆ।
ਹੂੰ ਜੀ।
ਮੋਰਚਿਆਂ ਦੇ ਵਿੱਚ ਅਸੀਂ ਘਿਰੇ ਪਏ ਆ, ਪਰ ਆਹ ਜਿਹੜਾ ਮੋਰਚਾ ਸਰਬ ਤੋਂ ਉੱਤਮ ਹੈ। ਜੇ ਸਾਡਾ ਗੁਰੂ ਸੁਰੱਖਿਅਤ ਨਹੀਂ ਤੇ ਫਿਰ ਅਸੀਂ ਕਿੱਧਰ ਜਾਵਾਂਗੇ?
ਹੂੰ
ਜੇ ਸਾਡਾ ਗੁਰੂ ਨਹੀਂ ਸੁਰੱਖਿਅਤ, ਜਿਹੜਾ ਸਾਡੇ ਗੁਰੂ ਨੂੰ ਕਦੇ ਕਿਸੇ ਗਲੀ 'ਚ ਰੋਲ ਦਿੰਦਾ, ਕਦੇ ਕਿਸੇ 'ਚ ਰੋਲ ਦਿੰਦਾ, ਤੇ ਜੇ ਉਹਦੇ ਮੁਤਾਬਕ ਜੇ ਸਰਕਾਰ ਕਾਨੂੰਨ ਪਾਸ ਨਹੀਂ ਕਰ ਰਹੀ, ਇਹ ਤੋਂ ਸਾਫ਼ ਤਾਂ ਹੈ ਕਿ ਗੁਰੂ ਦੀ ਬੇਅਦਬੀ ਕਰਨ ਕਰਾਉਣ 'ਚ ਇਹਨਾਂ ਇੰਡੀਅਨ ਸਟੇਟ ਤੇ ਇਹਨਾਂ ਦੇ ਸਾਰੇ ਜਿਹੜੇ ਆਗੂਆਂ ਦਾ ਹੱਥ ਹੈ ਕਿ ਗੁਰੂ ਦੀ ਬੇਅਦਬੀ ਹੋਵੇ।
ਹੂੰ
ਇਹ ਸਾਰੇ ਇੱਕ ਪਾਲਿਸੀ ਬਣਾ ਕੇ ਗੁਰੂ ਦੀ ਸੋਚ ਨੂੰ ਖਤਮ ਕਰਕੇ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਆ, ਪਰ ਇਹ ਬਣੂਗਾ ਨਹੀਂ, ਨਹੀਂ ਬਣੂਗਾ।
ਹੂੰ ਜੀ। ਜੇ ਗੱਲਬਾਤ ਐਸ ਜੀ ਪੀ ਸੀ ਦੀ ਆ ਜਾਂਦੀ ਹੈਗੀ, ਪਿਛਲੇ ਦਿਨੀ ਨਰਾਇਣ ਸਿੰਘ ਚੌੜਾ ਦੇ ਉੱਤੇ ਗੋਲੀ ਚੱਲਦੀ ਹੈਗੀ, ਤਾਂ ਸਾਰੀ ਐਸ ਜੀ ਪੀ ਸੀ ਦੇ ਬਿਆਨ ਆਉਂਦੇ ਨੇ, ਜਥੇਦਾਰ ਸਾਹਿਬ ਦੇ ਆਉਂਦੇ ਨੇ। ਦੂਜੇ ਪਾਸੇ ਗੁਰਜੀਤ ਸਿੰਘ ਤਕਰੀਬਨ ਦੋ ਮਹੀਨਿਆਂ ਤੋਂ ਬੈਠੇ ਨੇ, ਕਿ ਹਜੇ ਤੱਕ ਉਹਨਾਂ ਤੱਕ ਗੱਲ ਕੋਈ ਪਹੁੰਚੀ ਨਹੀਂ ਹੈਗੀ।
ਪਹੁੰਚੇ ਗੁਰਜੀਤ ਸਿੰਘ ਦੀ ਪੂਰੀ ਸੰਸਾਰ ਦੇ ਵਿੱਚ ਗੱਲ ਹੈ।
ਹੂੰ
ਗੁਰਜੀਤ ਗੁਰੂ ਸਾਹਿਬ ਦੀ ਲੜਾਈ ਲੜ ਰਿਹਾ ਹੈ ਤੇ ਸਾਰਿਆਂ ਨੂੰ ਇੱਥੇ ਆਉਣਾ ਹੈ। ਅਸੀਂ ਪਰਸੋਂ ਵੀ ਆ ਕੇ ਗਏ ਆ, ਪਹਿਲਾਂ ਵੀ ਆ ਕੇ ਗਏ ਆ। ਇਹ ਕੋਈ ਆਸਾਨ ਥੋੜ੍ਹੀ ਹੈ, ਸਾਡਾ ਤਾਂ ਡਿਊਟੀ ਹੈ, ਅਸੀਂ ਨਿਭਾ ਰਹੇ ਹਾਂ।
ਹੂੰ ਹੂੰ
ਗੁਰਜੀਤ ਸਿੰਘ ਦਾ ਮਿਸ਼ਨ ਸੁੱਚਾ ਤੇ ਬਿਲ ਗੁਰੂ ਦਾ, ਇਹਦੀ ਜਿੱਤ ਇੱਕ ਦਿਨ ਹੋਣੀ ਹੋਣੀ ਹੈ। ਤੇ ਬਾਕੀ ਤਾਂ ਭਾਈ ਜੇ ਕਿਤੇ ਇਹ ਐਸਜੀਪੀਸੀ ਸਿੱਖ ਪਾਰਲੀਮੈਂਟ ਦੇ ਆਗੂ ਹੁੰਦੇ ਤਾਂ ਗੁਰੂ ਦੇ ਤਿੰਨ ਸੌ ਅਠਾਈ ਸਰੂਪ ਜਿਹੜੇ ਸਰ ਗਾਇਬ ਹੋ ਗਿਆ, ਪਤਾ ਨਹੀਂ ਕੌਣ ਲੈ ਗਿਆ, ਕਿੱਧਰ ਲੈ ਗਿਆ, ਕਿੱਥੇ ਪਏ ਆ, ਹਜੇ ਤੱਕ ਕਿਸੇ ਨੇ ਦੱਸਿਆ ਹੀ ਨਹੀਂ ਗੇ।
ਹੂੰ ਹੂੰ ਜੀ।
ਇਸ ਕਰਕੇ ਇਹ ਜਿਹੜੇ ਯੋਧੇ ਜਿਹੜੀਆਂ ਲੜਾਈਆਂ ਲੜ ਰਹੇ ਆ, ਇਹ ਉਹਨਾਂ ਦੀਆਂ ਜਿਹੜੀਆਂ ਕੁਲਾਂ ਵੀ ਸੁਧਰ ਜਾਣਗੀਆਂ, ਗੁਰਜੀਤ ਸਿੰਘ ਦੀ ਕੁਲ ਵੀ ਸੁਧਰੂਗੀ ਕਿ ਇਹ ਇਤਿਹਾਸ ਦੇ ਵਿੱਚ ਨਾਂ ਵੀ ਆਊਗਾ।
ਹੂੰ
ਤੇ ਇਹ ਜਦੋਂ ਜਦ ਅਸੀਂ ਲੜਾਈ ਲੜੀ ਹੈ ਬਰਗਾੜੀ ਵਾਲੀ, ਪਤਾ ਜਦੋਂ ਅਸੀਂ ਕਹਿੰਦੇ ਸੀ ਬਰਗਾੜੀ 'ਚ ਬਰਗਾੜੀ 'ਚ ਆਖਿਆ ਜੀ ਗੁਰੂ ਦੀ ਬੇਅਦਬੀ ਕਰਨ ਵਾਲੇ ਛੇ ਬੰਦਿਆਂ ਨੂੰ ਫੜ ਲਓ, ਤੇ ਬੇਅਦਬੀ ਸਿਰਸੇ ਵਾਲੇ ਸਾਧ ਨੇ ਕਰਾਈ ਹੈ ਤੇ ਪ੍ਰਕਾਸ਼ ਸਿੰਘ ਬਾਦਲ ਤੇ ਇਹਨਾਂ ਦੀ ਟੀਮ ਨੇ ਮੈਸੇਂਜਰ ਆਫ ਗੋਡ ਫਿਲਮ ਉਹਦੇ ਗਿਆਰਾਂ ਗਿਆਰਾਂ ਬੰਦੇ ਰਾਖੀ ਰੱਖਿਆ, ਸਾਨੂੰ ਕੁੱਟਿਆ ਤੇ ਸਾਡੇ ਤੇ ਲੱਕੜਾਂ ਚੋਰੀ ਦਾ ਪਰਚਾ ਪਾਇਆ ਤੇ ਸਾਨੂੰ ਦੇਸ਼ ਧਰੋਹੀ ਦੇ ਪਰਚੇ ਆ।
ਹੂੰ ਜੀ। ਹੂੰ ਹੂੰ ਹੂੰ
ਤੇ ਅਸੀਂ ਕਿਹਾ ਸੀ ਵੀ ਇਹ ਬੰਦੇ ਆ, ਤੇ ਹੁਣ
ਜੀ।
ਜਿਹੜੀ ਅਸੀਂ ਗੱਲ ਲਗਾਤਾਰ ਦੋ ਹਜ਼ਾਰ ਪੰਦਰਾਂ ਚ ਕਹਿੰਦੇ ਸੀ, ਰਿਪੋਰਟ ਜਾਰੀ ਕੀਤੀ ਸੀ, ਤੇ ਉਹੀ ਸਾਬਤ ਹੋਈ ਨਾ।
ਹੂੰ
ਤੇ ਇਸ ਕਰਕੇ ਇਹ ਵੀ ਸੱਚ ਦੀ ਜਗ੍ਹਾ ਤੇ ਇਹ ਜਿੱਤ ਇਹਦੀ ਹੋਣੀ ਹੋਣੀ ਹੈ।
ਜੀ। ਲਾਸਟ ਸਵਾਲ ਆ ਪ੍ਰਧਾਨ ਸਾਹਿਬ, ਕਈ ਲੋਕ ਕਹਿੰਦੇ ਨੇ ਕਿ ਜਿਹੜੇ ਸਿੱਖ ਨੇ ਟਾਵਰਾਂ ਦੇ ਉੱਤੇ ਨਹੀਂ ਚੜ੍ਹਦੇ ਹੁੰਦੇ, ਕਿਵੇਂ ਦੇਖਦੇ ਹੋਗੇ?
ਕਿਉਂਕਿ ਜਿਹੜੀਆਂ ਕੌਮਾਂ ਗੁਲਾਮ ਹੁੰਦੀਆਂ ਨਾ, ਜਦੋਂ ਸਾਡੀ ਗੱਲ ਇੰਡੀਆ ਦਾ ਪ੍ਰਾਈਮ ਮਿਨਿਸਟਰ ਸੁਣੇ ਨਾ, ਜਦੋਂ ਸਾਡੀ ਗੱਲ ਇੰਡੀਆ ਦਾ ਪ੍ਰੈਜ਼ੀਡੈਂਟ ਸੁਣੇ ਹੀ ਨਾ, ਹੋਮ ਮਿਨਿਸਟਰ ਸੁਣੇ ਹੀ ਨਾ, ਲੋਕ ਸਭਾ ਦਾ ਮੈਂਬਰ ਸੁਣੇ ਹੀ ਨਾ, ਤੇ ਪੰਜ ਸੌ ਤਰਤਾਲੀ ਐਮਪੀ ਐਨ ਘੁੱਗੀਆਂ ਬਣ ਜਾਣ, ਤੇ ਪੰਜਾਬ ਦੇ ਮੈਂਬਰ ਆਫ ਪਾਰਲੀਮੈਂਟ ਤੇ ਰਾਜ ਸਭਾ ਦੇ ਮੈਂਬਰ ਸੁਣਨ, ਬਾਨਵੇਂ ਐਮਐਲਏ ਜਿਹੜੇ ਪੂਰਾ ਵੱਗ ਤੁਰਿਆ ਫਿਰਦਾ ਪੰਜਾਬ ਦੀ ਧਰਤੀ ਤੇ, ਚੀਫ ਮਿਨਿਸਟਰ ਸੁਣੇ ਹੀ ਨਾ, ਫਿਰ ਕਾਨੂੰਨ ਕੀ ਕਹਿੰਦਾ?
ਹੂੰ ਜੀ, ਹੂੰ ਜੀ, ਜੀ, ਹੂੰ ਜੀ, ਹੂੰ ਹੂੰ
ਫਿਰ ਕਾਨੂੰਨ ਦੀ ਧਾਰਾ ਚੌਦਾਂ ਉੱਨੀ ਇੱਕੀ ਦੇ ਮੁਤਾਬਕ ਅਸੀਂ ਇਕੁਅਲ ਹੈ, ਤੇ ਉਸ ਫਰ ਫਿਰ ਅਸੀਂ ਧਰਨਾ ਲਾ ਸਕਦੇ ਹਾਂ, ਮੁਜ਼ਾਹਰਾ ਕਰ ਸਕਦੇ ਹਾਂ, ਸੜਕ ਜਾਮ ਕਰ ਸਕਦੇ ਹਾਂ, ਤੇ ਫਿਰ ਸਿੱਖ ਟਾਵਰ ਤੇ ਵੀ ਚੜ੍ਹ ਸਕਦਾ ਹੈ।
ਹੂੰ ਜੀ, ਹੂੰ
ਤੇ ਇਸ ਕਰਕੇ ਇਹ ਜਿੰਨਾ ਚਿਰ ਸਾਡਾ ਰਾਜ ਨਹੀਂ ਆਉਂਦਾ, ਅਸੀਂ ਸੰਘਰਸ਼ ਲੜੀ ਜਾਂਦੇ ਹਾਂ। ਹੁਣ ਐ ਤਾਂ ਨਹੀਂ ਵੀ ਜੇ ਫਿਰ ਸਾਡਾ ਰਾਜ ਨਹੀਂ ਆਇਆ ਅਸੀਂ ਚੁੱਪ ਕਰਕੇ ਬਹਿ ਜਾਈਏ।
ਜੀ ਹੂੰ
ਜਿਹੜੀ ਵੀ ਲੜਾਈ ਸਿੱਖ ਠੀਕ ਸਮਝਦਾ ਆਪਦੀ ਗੱਲ ਪੂਰੇ ਸੰਸਾਰ 'ਚ ਪਹੁੰਚਾਉਣੇ ਆ, ਤੇ ਅੱਜ ਸਾਡੇ ਧਰਨੇ ਮੁਜ਼ਾਹਰਿਆਂ ਲਈ ਪੂਰੇ ਸੰਸਾਰ ਦੇ ਵਿੱਚ ਪਤਾ ਲੱਗ ਗਿਆ।
ਹੂੰ ਜੀ।
ਤੇ ਜਿਹੜੇ ਅਸੀਂ ਕਹਿੰਦੇ ਕਿ ਇੰਡੀਅਨ ਸਟੇਟ ਸਾਡੇ ਤੇ ਜ਼ੁਲਮ ਕਰਦੀ ਹੈ, ਦਰਬਾਰ ਸਾਹਿਬ ਢਾਇਆ, ਅੱਜ ਪੰਜਵੜ ਸਾਹਿਬ ਨੂੰ ਵੇਖ ਲਓ, ਜਿਹੜਾ ਉਹਨਾਂ ਨੇ ਮਾਰ ਦਿੱਤਾ, ਸ਼ਹੀਦ ਕਰ ਦਿੱਤਾ, ਪਤਾ ਲੱਗ ਗਿਆ ਇੰਡੀਅਨ ਸਟੇਟ ਨੇ ਕਰਤਾ।
ਹੂੰ ਹੂੰ ਜੀ
ਉਹਨਾਂ ਨੇ ਕਹਿਤਾ ਕਿ ਨਹੀਂ ਕਿ ਇਹ ਇੰਡੀਆ ਦੀ ਏਜੰਸੀਆਂ ਨੇ ਕਰਾਇਆ।
ਜੀ
ਭਾਈ ਹਰਦੀਪ ਸਿੰਘ ਨਿੱਝਰ ਹੈ, ਉਹਨੂੰ ਗੋਲੀਆਂ ਮਾਰਤਾ, ਪਤਾ ਲੱਗਦਾ ਕਿ ਇੰਡੀਆ ਨੇ ਕਰਾਇਆ।
ਜੀ।
ਤੇ ਫਿਰ ਆ ਜਿਹੜੇ ਸਾਡੇ ਯੋਧੇ ਤੇ ਜਰਨੈਲ ਹੈ, ਤੇ ਇਹ ਵੀ ਪਤਾ ਲੱਗ ਗਿਆ ਕਿ ਸਾਡੇ ਸਿੰਘਾਂ ਨੂੰ ਬੰਦੀ ਸਿੰਘ ਬਣਾਇਆ, ਜੇਲ੍ਹਾਂ ਦੇ ਵਿੱਚ ਰੱਖਿਆ।
ਹੂੰ ਜੀ,
ਇਹ ਸਾਡੇ ਧਰਨੇ ਮੁਜ਼ਾਹਰਿਆਂ ਲਈ ਪਤਾ ਲੱਗਾ। ਜੇ ਅਸੀਂ ਧਰਨੇ ਮੁਜ਼ਾਹਰੇ ਲਾਏ ਤਾਂ ਹੀ ਪਤਾ ਗੁਰੂ ਦੀ ਬੇਅਦਬੀ ਕਰਨ ਤੇ ਕਰਾਉਣ ਵਾਲੇ ਕੌਣ ਹੈ ਤੇ ਬਚਾਉਣ ਵਾਲੇ ਕੌਣ ਹੈ।
ਹੂੰ ਜੀ
ਇਸ ਕਰਕੇ ਜਿਹੜੀ ਕੌਮ ਗੁਲਾਮ ਹੁੰਦੀ ਉਹ ਧਰਨੇ ਮੁਜ਼ਾਹਰੇ ਕਰਕੇ ਆਪਣੀ ਤਲਾਸ਼ ਹੁੰਦੀ ਆਪਣੇ ਰਾਜ ਦੀ।
ਹੂੰ
ਤੇ ਮੈਂ ਕਹਿੰਦਾ ਸਾਰੇ ਮਸਲਿਆਂ ਦਾ ਹੱਲ ਕੀ ਹੈ?
ਹੂੰ
ਸਰਕਾਰੇ ਖਾਲਸਾ ਹੈ।
ਜੀ।
ਅਸੀਂ ਪਤਾ ਕੀ ਕਹਿੰਦੇ ਆ ਕਿ ਗੁਰੂ ਦੀ ਬੇਅਦਬੀ ਕਰਤੀ, ਅਸੀਂ ਧਰਨਾ ਲਾ ਲਿਆ, ਅਸੀਂ ਮੁਜ਼ਾਹਰਾ ਕੀਤਾ, ਪਰਚਾ ਦੋ ਸੌ ਪਚਾਨਵੇਂ ਦਾ ਹੋ ਗਿਆ, ਧਰਨਾ ਉੱਠ ਕੇ ਕਹਿੰਦੇ ਅਸੀਂ ਜਿੱਤ ਗਏ।
ਹੂੰ ਹੂੰ
ਇੱਕ ਕਿਸਾਨ ਆਇਆ, ਕਿਸਾਨ ਲੜਿਆ, ਟਰਾਲੀ ਵੱਜੀ, ਕਿਸਾਨ ਦੀ ਮੌਤ ਹੋ ਗਈ, ਧਰਨਾ ਲਾਇਆ, ਸੜਕ ਜਾਮ ਹੋ ਗਈ, ਪੰਜ ਲੱਖ ਰੁਪਈਆ ਹੋ ਗਿਆ ਤੇ ਕਹਿੰਦਾ ਅਸੀਂ ਜਿੱਤ ਗਏ।
ਹੂੰ
ਅਸੀਂ ਪਾਣੀਆਂ ਦਾ ਮਸਲਾ ਆਇਆ, ਧਰਨਾ ਲਾਇਆ, ਮੁਜ਼ਾਹਰਾ ਕੀਤਾ, ਸੜਕ ਜਾਮ ਕੀਤੀ, ਮਾੜੀ ਮੋਟੀ ਕਿਸੇ ਨੇ ਆਰਡਰ ਜਿਹੜਾ ਤੁਹਾਡਾ ਜਾਂ ਮਾੜਾ ਮੋਟਾ ਹੱਕ ਜਾਰੀ ਕਰਤਾ, ਕਹਿੰਦੇ ਅਸੀਂ ਜਿੱਤ ਗਏ।
ਜੀ,
ਸਾਡੇ ਗੁਰੂ ਗ੍ਰੰਥ ਸਾਹਿਬ ਦੀ ਗਲੀਆਂ 'ਚ ਰੋਲਤਾ, ਰੋਲਣ ਤੋਂ ਬਾਅਦ ਇੱਕ ਬੰਦਾ ਫੜਿਆ, ਫੜ ਕੇ ਉਹਨੂੰ ਜੇਲ੍ਹ 'ਚ ਵੀਤਾ, ਮਹੀਨੇ ਬਾਅਦ ਇਹਦੀ ਜ਼ਮਾਨਤ ਹੋ ਗਈ, ਜਿੱਤ ਗਏ।
ਹੂੰ ਹੂੰ
ਇਸ ਕਰਕੇ ਅਸੀਂ ਜਿੱਤੇ ਜਿੱਤੇ ਅਜੇ ਕੋਈ ਨਹੀਂ, ਜਿੱਤਾਂਗੇ ਉਹਦੇ ਜਿੱਦੇ ਸਰਕਾਰੀ ਖਾਲਸਾ ਤੁਹਾਡਾ ਰਾਜ ਬਣੇ। ਮੈਂ ਸਾਰਿਆਂ ਨੂੰ ਕਹਿਣਾ ਕਿ ਲੜਾਈਆਂ ਧਰਨੇ ਮੁਜ਼ਾਹਰਿਆਂ ਦੀ ਲੜੋ ਤੇ ਵੀਹ ਸੌ ਸਤਾਈ ਵਿੱਚ ਸਰਕਾਰੀ ਖਾਲਸਾ ਬਣਾਓ, ਤੇ ਤਾਂ ਜੋ ਗੁਰਜੀਤ ਸਿੰਘ ਹੋਰੀ ਜਦੋਂ ਬਣ ਜਾਣ, ਆਗੂ ਬਣ ਜਾਣ, ਸਾਰੇ ਬੈਠ ਕੇ ਬਾਪੂ ਮੋਹਨ ਸਿੰਘ ਹੋਰੀ ਆਗੀ ਬੈਠਣ ਤੇ ਮੋਰ ਮਰੋੜਨ ਚਾਬੀ, ਤੇ ਮਵੀ ਸੱਪਾ ਸਾਹਿਬ ਤੇ ਆ ਸੌਂਟੀ ਸਾਹਿਬ ਹੋਰੀ ਸਾਰੇ ਯੋਧੇ, ਜਦੋਂ ਭਾਈ ਰਜਿੰਦਰ ਸਿੰਘ ਤੇ ਛੰਨਾ ਸਾਹਿਬ ਹੋਰੀ ਐ ਚੂੜੀਆਂ ਕਸਣ ਤੇ ਇਹ ਜਿਹੜੇ ਸੰਧਾ ਸਾਹਿਬ ਹੋਰੀ ਚੂੜੀਆਂ ਕਸਣ, ਤੇ ਉਦੋਂ ਸਰਕਾਰ ਇੱਕੋ ਦਮ ਧਰਨੇ ਮੁਜ਼ਾਹਰੇ 'ਚ ਨਿਕਲੀਏ।
ਹੂੰ ਜੀ ਜੀ
ਇਸ ਕਰਕੇ ਸਾਰੇ ਮਸਲਿਆਂ ਹੱਲ ਸਰਕਾਰੀ ਖਾਲਸਾ ਬਣਾਓ ਤਾਂ ਜੋ ਆਪਾਂ ਇਨਸਾਫ ਲੈ ਸਕੀਏ। ਹੱਥਾਂ ਬਾਜ ਕਰਾਰਿਆਂ ਵੈਰੀ ਮੱਤ ਨਾ ਹੋਏ, ਕੋਈ ਛੀ ਆਖਿਆ ਪਾਣੀ ਨਹੀਂ ਪੀਂਦਾ, ਜਦੋਜਹਿਦ ਕਰਨੀ ਪੈਂਦੀ ਹੈ ਤੇ ਓਨਾ ਚਿਰ ਅਸੀਂ ਜਦੋਜਹਿਦ ਕਰਦੇ ਰਵਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ।
ਜੀ
ਤੇ ਮੈਂ ਕਹਿਣਾ ਜੇ ਗੁਰਜੀਤ ਸਿੰਘ ਦਾ ਕੋਈ ਨੁਕਸਾਨ ਹੋ ਗਿਆ ਤਾਂ ਫਿਰ ਸਰਕਾਰ ਦੀ ਤੇ ਇੰਡੀਅਨ ਸਟੇਟ ਦੀ ਜ਼ਿੰਮੇਵਾਰੀ ਆ।
ਹੂੰ
ਮੈਂ ਗੁਰਜੀਤ ਸਿੰਘ ਨੂੰ ਵੀ ਕਹਿਣਾ ਕਿ ਐਵੇਂ ਨਾ ਕਹਿ ਦਿਆ ਕਰੋ ਕਿ ਮੈਂ ਗੋਲੀ ਮਾਰ ਲੈਣੀ ਹੈ।
ਹੂੰ
ਕੋਈ ਗੋਲੀ ਕਿਉਂ ਮਾਰਾਂਗੇ, ਇਹ ਤਾਂ ਸਾਨੂੰ ਮਾਰਨਾ ਚਾਹੁੰਦੇ ਆ।
ਜੀ
ਨਾ ਸਿੱਖ ਨੂੰ ਭੁੱਖ ਹੜਤਾਲ 'ਚ ਪੈਣਾ ਚਾਹੀਦਾ, ਉੱਤੇ ਜੇ ਭੁੱਖ ਹੜਤਾਲ ਤੇ ਮਰ ਜਾਣ, ਉਹ ਤਾਂ ਕਹਿੰਦੇ ਬਾਪੂ ਜੀ ਵੀ ਨਾ ਦਿਸੇ, ਮੈਂ ਮੈਂ ਵੀ ਨਾ ਦਿਸਾਂ।
ਹੂੰ ਹੂੰ
ਇਸ ਕਰਕੇ ਸਾਨੂੰ ਨਾ ਤਾਂ ਗੋਲੀ ਮਾਰਨ ਵਾਲੀ ਗੱਲ ਕਰਨੀ ਚਾਹੀਦੀ ਹੈ ਤੇ ਜਦੋਜਹਿਦ ਦੀ ਗੱਲ ਕਰਨੀ ਚਾਹੀਦੀ ਹੈ, ਤੇ ਜਿੱਤ ਆਪਣੀ ਲਾਜ਼ਮੀ ਹੋਊ ਕਿਉਂਕਿ ਮਿਸ਼ਨ ਸੱਚਾ ਹੈ।
ਜੀ ਜੀ
ਮਹਾਰਾਜ ਕੀ ਕਹਿੰਦੇ ਆ? ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ।
ਜੁਗਾ ਹੋਸੀ ਵੀ
ਕੂੜ ਨੂੰ ਕੁੱਟੇ ਨਾਨਕਾ ਓੜਕ ਸੱਚ ਰਹੀ, ਓੜਕ ਸੱਚ ਹੀ ਹੋਣਾ, ਉਹ ਸੱਚਾ ਮਿਸ਼ਨ ਹੈ ਤੇ ਜਿੱਤਾਂਗੇ ਜ਼ਰੂਰ।
ਜੀ ਜੀ
ਇੰਡੀਅਨ ਸਟੇਟ ਸੋਚੇ ਅਸੀਂ ਧਰਨੇ ਲਾਏ ਮੁਜ਼ਾਹਰੇ ਲੈ ਕੇ ਸਾਨੂੰ ਇਨਸਾਫ ਦੇਣਾ ਕਿ ਨਹੀਂ ਦੇਣਾ।
ਜੀ ਹੂੰ
ਜੇ ਇਹਨਾਂ ਨੇ ਸਾਨੂੰ ਇਨਸਾਫ ਨਹੀਂ ਦੇਣਾ ਤੇ ਫੇਰ ਅਸੀਂ ਸਮਾਣੇ ਦੀ ਧਰਤੀ ਤੇ ਬੈਠੇ ਹਾਂ, ਤੇ ਫੇਰ ਹੁਣ ਇਹ ਇਨਸਾਫ ਇੱਥੋਂ ਦਿੱਲੀ ਤਾਂ ਹੈਗੀ ਆ ਦੋ ਸੌ ਅਠਾਹਠ ਕਿਲੋਮੀਟਰ।
ਜੀ
ਜੇ ਦੋ ਸੌ ਅਠਾਹਠ ਕਿਲੋਮੀਟਰ ਵਾਲਿਆਂ ਨੇ ਸਾਨੂੰ ਸਾਥ ਦੇਣਾ ਹੈ ਤਾਂ ਉਹ ਦੱਸਣ, ਜੇ ਨਹੀਂ ਦੇਣਾ ਤੇ ਇੱਥੋਂ ਲਾਹੌਰ ਹੈਗਾ ਦੋ ਸੌ ਚੌਂਤੀ ਕਿਲੋਮੀਟਰ।
ਹੂੰ
ਹੁਣ ਅਸੀਂ ਲਾਹੌਰ ਵਾਲਿਆਂ ਕੋਲੇ ਇਨਸਾਫ ਮੰਗੀਏ ਕਿ ਇੱਥੋਂ ਮੰਗੇ, ਦੱਸੋ?
ਹੂੰ
ਹੁਣ ਤੁਸੀਂ ਵੇਖੋ, ਅਸੀਂ ਦੋ ਸੌ ਚੌਂਤੀ ਕਿਲੋਮੀਟਰ ਬੰਨੀ ਜਾਈਏ ਕਿ ਅਸੀਂ ਦੋ ਸੌ ਅਠਾਹਠ? ਸਾਡਾ ਫਰਜ਼ ਤਾਂ ਹੈ ਕਿ ਇਨਸਾਫ ਸਾਨੂੰ ਨੇੜਿਓਂ ਲਾਹੌਰ ਜਾ ਕੇ ਉੱਥੇ ਆਪਣਾ ਰਾਜ ਭਾਗ ਕਰਕੇ ਉੱਥੋਂ ਲੈਣਾ ਚਾਹੀਦਾ। ਹੁਣ ਸਰਕਾਰ ਸੋਚੇ ਕਿ ਹੁਣ ਦੋ ਸੌ ਅਠਾਹਠ ਬੰਨੀ ਜਾਈਏ ਕਿ ਦੋ ਸੌ ਚੌਂਤੀ ਬੰਨੀ ਜਾਈਏ, ਲਾਹੌਰ ਜਾਈਏ ਕਿ ਹੁਣ ਦਿੱਲੀ ਜਾਈਏ?
ਜੀ
ਇਨਸਾਫ ਜੇ ਦਿੱਲੀ ਨੇ ਦੇਣਾ ਹੀ ਨਹੀਂ ਤੇ ਹੁਣ ਇਨਸਾਫ ਲਈਏ ਕਿੱਥੋਂ?
ਹੂੰ ਗੱਲਾਂ ਬਾਤਾਂ ਇਹ ਵੀ ਨੇ, ਕਹਿੰਦੇ ਸਿੱਖਾਂ ਦਾ ਤਾਂ ਆਪਣਾ ਰਾਜ ਆ, ਕਹਿੰਦੇ ਅਸੀਂ ਮੰਗਣ ਦੇ ਲਈ ਕਿਉਂ ਜਾਈਏ।
ਹੈ ਜੀ?
ਜਿਹੜੇ ਗੱਲਾਂ ਬਾਤਾਂ ਨੇ ਗੀਆਂ, ਜਿਵੇਂ ਪਹਿਲਾਂ ਵੀ ਸਿੱਖਾਂ ਦਾ ਆਪਣਾ ਰਾਜ ਹੁੰਦਾ ਸੀ, ਜੇ ਆਪਾਂ ਮਹਾਰਾਜਾ ਰਣਜੀਤ ਸਿੰਘ ਵੇਲੇ ਦੀ ਗੱਲ ਕਰੀਏ, ਕਹਿੰਦੇ ਵੀ ਉਹ ਤਾਂ ਖੁਦ ਚੱਲ ਕੇ ਆਉਣਗੇ। ਜੇ ਆਪਾਂ ਮਤਲਬ ਇੱਥੇ ਵੀ ਜਿਹੜਾ ਸਾਰਾ ਕੁਝ ਕਰ ਦਈਏ, ਕਹਿੰਦੇ ਜੇ ਪੰਜਾਬ ਦੇ ਕਿਸਾਨੀ ਦੀ ਗੱਲ ਕਰੀਏ, ਸਾਰਾ ਕੁਝ ਇੱਥੇ ਹੁੰਦਾ, ਦੁੱਧ, ਜੇ ਆਪਾਂ ਕਣਕ ਦੀ ਗੱਲ ਕਰੀਏ, ਜੇ ਆਪਾਂ ਜੀਰੀ ਦੀ ਗੱਲ ਕਰੀਏ, ਕਹਿੰਦੇ ਉੱਥੇ ਜਾਣ ਦੀ ਜ਼ਰੂਰਤ ਹੀ ਨਹੀਂ ਹੈਗੀ ਜੇ ਆਪਾਂ ਇੱਥੇ ਪੰਜਾਬ ਬੰਦ ਕਰ ਦਈਏ।
ਹੁਣ ਆਪਾਂ ਇਹੀ ਕਹਿ ਰਹੇ ਹਾਂ ਕਿ ਦਿੱਲੀ ਵਾਲੇ ਸਾਨੂੰ ਇਨਸਾਫ ਦਿਓ,
ਹੂੰ
ਤੇ ਅਸੀਂ ਕਹਿੰਦੇ ਆ ਵੀ ਦਿੱਲੀ ਵਾਲੇ ਨਹੀਂ ਦਿੰਦੇ, ਤੇ ਹੁਣ ਪਹਿਲਾਂ ਲਾਹੌਰ ਤੋਂ ਲੈ ਲਈਏ।
ਜੀ ਹੂੰ
ਇਸ ਕਰਕੇ ਇਸ ਕਰਕੇ ਨੇੜੇ ਸਾਨੂੰ ਉਹ ਹੈ, ਇਹ ਦੂਰ ਹੈ, ਪਰ ਮੰਗਾਂਗੇ ਤਾਂ ਇੱਥੋਂ।
ਜੀ ਹੂੰ।
ਮੇਰਾ ਇਹ ਮਤਲਬ ਥੋੜੀ ਹੈ ਮੈਂ ਦਿੱਲੀ ਹੁਣ ਲਾਹੌਰ ਦੇ ਵਿੱਚ ਜਾ ਕੇ ਮੈਂ ਉੱਥੇ ਧਰਨਾ ਲਾਉਂਗਾ। ਲਾਹੌਰ ਧਰਨਾ ਤੇ ਇੱਥੇ ਹੀ ਰਹਿਣਾ ਹੈ ਹੁਣ ਇਹ ਵੇਖਣ ਕਿ ਸਿੱਖ ਦੋਨੇ ਸਾਡੇ ਬਾਦਸ਼ਾਹੀ ਦੀਆਂ, ਇੱਧਰ ਵੀ ਸਾਡੀ ਬਾਦਸ਼ਾਹੀ, ਉੱਧਰ ਵੀ ਸਾਡੀ ਬਾਦਸ਼ਾਹੀ ਹੈ।
ਜੀ। ਜੀ। ਜੀ।
ਹੁਣ ਸਿੱਖ ਫੈਸਲਾ ਕਿੱਧਰ ਕਰਨ?
ਜੀ, ਧੰਨਵਾਦ ਪ੍ਰਧਾਨ ਸਾਹਿਬ।
ਧੰਨਵਾਦ ਜੀ ਆਪ ਜੀ ਦਾ।
ਗੱਲਬਾਤ ਕਰ ਰਹੇ ਸੀਗੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਜਿਹੜੇ ਕਿ ਪਿਛਲੇ ਲੰਮੇ ਸਮੇਂ ਤੋਂ ਮੋਰਚੇ ਦੇ ਨਾਲ ਜੁੜੇ ਹੋਏ ਨੇ। ਗੱਲਾਂ ਬਾਤਾਂ ਉਹੀ ਨੇ ਗਿਆ ਕਿ ਗੁਰੂ ਸਾਹਿਬ ਦਾ ਸਤਿਕਾਰ ਬਹਾਲ ਹੋਣਾ ਚਾਹੀਦਾ। ਧੰਨਵਾਦ ਦੋਸਤੋ।
ਬਾਪੂ ਜੀ।